ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਆਰੰਭ ਕੀਤਾ ਹੋਇਆ ਵਰਤਮਾਨ ਸਮੇਂ ਦੀਆਂ ਚੁਣੌਤੀਆਂ, ਜਿਨ੍ਹਾਂ ਵਿੱਚ ਅੱਜ ਇੱਕ ਹੋਰ ਨਵੀਂ ਚੁਣੌਤੀ ਜਿਹੜੀ ਹੈ ਅਨਮਤੀ ਕਰਮਕਾਂਡ। ਦਰਅਸਲ ਸਿੱਖ ਪੰਥ ਦੀ ਜੋ ਮਰਿਆਦਾ ਹੈ, ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਆਧਾਰ ਤੇ, ਗੁਰਬਾਣੀ ਦੇ ਜੋ ਸਿਧਾਂਤ ਹਨ ਉਹਨਾਂ ਅਨੁਸਾਰ ਜੀਵਨ ਜਿਉਣਾ, ਸੁਰਤ ਮਤ ਮਨ ਬੁੱਧ ਨੂੰ ਉਹਨਾਂ ਅਨੁਸਾਰ ਢਾਲਣਾ ਅਤੇ ਸਰੀਰਕ ਕਿਰਿਆਵਾਂ ਸਾਰੀਆਂ ਗੁਰਬਾਣੀ ਦੇ ਸਿਧਾਂਤ ਅਨੁਸਾਰ, ਗੁਰਬਾਣੀ ਦੇ ਅਸੂਲਾਂ ਅਨੁਸਾਰ ਕਰਨੀਆਂ ਹੀ ਸਿੱਖੀ ਰਹਿਤ ਬਹਿਤ ਹੈ। ਦੂਜੇ ਪਾਸੇ ਗੁਰੂ ਗ੍ਰੰਥ ਸਾਹਿਬ ਦੇ ਆਧਾਰ ਉੱਪਰ ਸਿੱਖ ਰਹਿਤ ਮਰਿਆਦਾ ਨੂੰ ਬਣਾਉਣ ਦਾ ਯਤਨ ਕੀਤਾ ਗਿਆ ਸੀ, ਜਿਨ੍ਹਾਂ ਵਿੱਚੋਂ ਉਹ ਗੱਲਾਂ ਸਿੱਖ ਰਹਿਤ ਮਰਿਆਦਾ ਦੀਆਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਕੂਲ ਹੋਣ, ਉਹਨਾਂ ਅਨੁਸਾਰ ਆਪਣੇ ਜੀਵਨ ਦੀਆਂ ਕਿਰਿਆਵਾਂ, ਖਾਸ ਕਰਕੇ ਮੁੱਖ ਤੌਰ ਤੇ ਚਾਰ ਸੰਸਕਾਰ ਹਰ ਇਨਸਾਨ ਦੇ ਜੀਵਨ ਵਿੱਚ ਆਉਂਦੇ ਹਨ। ਜਨਮ ਸੰਸਕਾਰ, ਫਿਰ ਗੁਰੂ ਧਾਰਨ ਕਰਨ ਵਾਲਾ ਸਾਡੇ ਵਿੱਚ ਅੰਮ੍ਰਿਤ ਸੰਸਕਾਰ, ਸਨਾਤਨੀਆਂ ਵਿੱਚ ਜਨੇਊ ਮੁੰਡਨ ਆਦਿ ਸੰਸਕਾਰ, ਫਿਰ ਇਸ ਤੋਂ ਬਾਅਦ ਆ ਜਾਂਦਾ ਹੈ ਆਨੰਦ ਸੰਸਕਾਰ, ਵਿਆਹ ਸ਼ਾਦੀ ਕਰਨੀ, ਤੇ ਫਿਰ ਇਨਸਾਨ ਦੇ ਜੀਵਨ ਯਾਤਰਾ ਖਤਮ ਹੋਣ ਤੇ ਅੰਤਮ ਸੰਸਕਾਰ। ਇਹ ਚਾਰ ਮੁੱਖ ਸੰਸਕਾਰ ਜਿਹੜੇ ਹਨ, ਇਹ ਗੁਰਮਤਿ ਸਿਧਾਂਤਾਂ ਅਨੁਸਾਰ ਸਿੱਖ ਨੂੰ ਕਰਨੇ ਚਾਹੀਦੇ ਨੇ। ਸਿੱਖੀ ਰਹਿਣ ਬਹਿਣ ਜੀਵਨ ਜਾਚ ਸਾਰੀ ਗੁਰੂ ਗ੍ਰੰਥ ਸਾਹਿਬ ਅਨੁਸਾਰ। ਸਾਡਾ ਮੁੱਖ ਉਪਦੇਸ਼ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅਖੀਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਦੀ ਪਦਵੀ ਬਖਸ਼ ਗਏ ਸਨ ਔਰ ਅਗਾਂਹ ਵਾਸਤੇ ਸਿੱਖਾਂ ਨੂੰ ਉਪਦੇਸ਼ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਧਾਰਨ ਕਰਨ ਦਾ ਉਪਦੇਸ਼ ਹੈ। ਸੋ ਉਹ ਸਾਰੇ ਕਰਮ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅਨੁਕੂਲ ਹਨ, ਉਹਨਾਂ ਨੂੰ ਕਰਨਾ ਹੀ ਸਿੱਖੀ ਹੈ। ਔਰ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਵੀ ਐਸਾ ਕਰਮ ਨਹੀਂ ਦ੍ਰਿੜਾਇਆ ਗਿਆ ਜਿਹੜਾ ਨਿਸ਼ਫਲ ਹੋਏ, ਜਿਹੜਾ ਐਵੇਂ ਵਹਿਮ ਪ੍ਰਸਤੀ ਦੇ ਆਧਾਰ ਤੇ ਹੋਵੇ, ਜਿਹੜਾ ਇੱਕ ਪਰਮਾਤਮਾ ਤੋਂ ਸਿਵਾਏ ਕਿਸੇ ਹੋਰ ਕਿਸਮ ਦੀ ਅਣਕਿਸਮ ਦੀ ਪੂਜਾ ਪ੍ਰਤਿਸ਼ਠਾ ਵਾਲੇ ਪਾਸੇ ਜੋੜਦਾ ਹੋਵੇ। ਪਰਮਾਤਮਾ ਉੱਤੇ ਪੂਰਾ ਵਿਸ਼ਵਾਸ, ਪ੍ਰਭੂ ਦੇ ਰਜ਼ਾ ਭਾਣੇ ਵਿੱਚ ਪੂਰਾ ਵਿਸ਼ਵਾਸ ਰੱਖਣਾ ਹੀ ਸਿੱਖੀ ਰਹਿਤ ਬਹਿਤ ਹੈ, ਸਿੱਖੀ ਜੀਵਨ ਹੈ। ਪਰ ਇਹਦੇ ਵਿੱਚ ਅਗਰ ਅਸੀਂ ਮੁੱਖ ਤੌਰ ਤੇ ਦੇਖੀਏ, ਅਸੀਂ ਜਿਵੇਂ ਤਿੰਨ ਲਫ਼ਜ਼ਾਂ ਵਿੱਚ ਕਹਿੰਦੇ ਹਾਂ ਕਿ ਨਾਮ ਜਪਣਾ, ਨੇਕ ਕਿਰਤ ਕਰਨੀ ਤੇ ਵੰਡ ਛਕਣਾ, ਇਹ ਸਿੱਖੀ ਦੇ ਸਿਧਾਂਤ ਹਨ। ਤੇ ਅਸੀਂ ਇਸ ਆਧਾਰ ਤੇ ਜਾਈਏ ਤਾਂ ਵੀ ਇੱਕ ਸਿੱਖ ਦੀ ਜੀਵਨ ਦੀ ਰਹਿਣੀ ਇਹ ਬਣਦੀ ਹੈ ਕਿ ਉਹ ਅੰਮ੍ਰਿਤ ਵੇਲੇ ਜਾਗੇ, ਸੋਚ ਪਾਣ ਇਸ਼ਨਾਨ ਵਗੈਰਾ ਕਰਕੇ ਉਹ ਪਰਮਾਤਮਾ ਦੇ ਸਿਮਰਨ ਜੁੜ ਜਾਏ, ਇੱਕ ਪਰਮਾਤਮਾ ਦੇ ਸਿਮਰਨ ਵਿੱਚ, ਕਿਸੇ ਦੇਵੀ ਦੇਵਤੇ ਪੀਰ ਅਵਤਾਰ ਦੇ ਸਿਮਰਨ ਵਿੱਚ ਨਹੀਂ। ਜੋ ਵੀ ਹਸਤੀਆਂ ਸੰਸਾਰ ਤੇ ਆ ਕੇ ਦਿਸੀਆਂ, ਦ੍ਰਿਸ਼ਟਮਾਨ ਸਨ, ਜਨਮ ਲੈ ਕੇ ਆਈਆਂ, ਉਹਨਾਂ ਨੂੰ ਗੁਰਮਤਿ ਪੂਜਨ ਯੋਗ ਨਹੀਂ ਮੰਨਦੀ। ਸਿੱਖੀ ਦਾ ਇਹ ਸਿਧਾਂਤ ਨਹੀਂ, ਗੁਰੂ ਗ੍ਰੰਥ ਸਾਹਿਬ ਦਾ ਇਹ ਸਿਧਾਂਤ ਨਹੀਂ ਕਿ ਕੋਈ ਦਿਸਦੇ ਸੰਸਾਰ ਦੀ ਚੀਜ਼ ਉਸ ਦੀ ਪੂਜਾ ਕੀਤੀ ਜਾਏ। ਹਾਂ, ਇਸ ਦਿਸਦੇ ਸੰਸਾਰ ਵਿੱਚ ਪਰਮਾਤਮਾ ਦੀ ਜੋਤ ਜ਼ਰੂਰ ਬਿਰਾਜਮਾਨ ਹੈ, ਪਰ ਸਿੱਖੀ ਵਿੱਚ ਪੂਜਾ ਜਾਂ ਸਿਮਰਨ ਉਸ ਅਦ੍ਰਿਸ਼ਟ ਹਸਤੀ ਨਿਰੰਕਾਰ ਦਾ ਹੀ ਹੁਕਮ ਹੈ। ਕਿਉਂ ਕਿ ਸਾਡਾ ਮੂਲ ਰੂਪ ਨਿਰੰਕਾਰ ਹੈ। ਉਹ ਪਰਮਾਤਮਾ ਜੋ ਰੂਪ ਰੰਗ ਤੋਂ ਰਹਿਤ ਹੈ। ਰੂਪ ਨਾ ਰੰਗ ਨਾ ਰੇਖ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ। ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਜਿਹਦੇ ਉੱਤੇ ਉਹ ਪ੍ਰਭੂ ਪ੍ਰਸੰਨ ਹੋ ਜਾਏ, ਉਸ ਨੂੰ ਉਹ ਆਪਣਾ ਰੂਪ ਬੁਝਾਉਂਦਾ ਹੈ। ਤਿਸੇ ਬੁਝਾਏ, ਉਸ ਨੂੰ ਬੁਝਾਉਂਦਾ ਹੈ। ਕਿਹੜਾ ਰੂਪ? ਜਿਹੜਾ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਜਿਹੜਾ ਤਿੰਨ ਗੁਣੀ ਮਾਇਆ ਦੇ ਜੋ ਰੂਪ ਰੰਗ ਨੇ, ਇਸ ਤੋਂ ਭਿੰਨ ਹੈ। ਉਹ ਉਸ ਨੂੰ ਸਿਮਰਨ ਕਰਨਾ ਉਹਦਾ ਹੈ, ਬੰਦਗੀ ਉਹਦੀ ਕਰਨੀ ਹੈ, ਭਗਤੀ ਉਸ ਦੀ ਕਰਨੀ ਹੈ। ਕਿਸੇ ਦਿਸਦੇ ਪਦਾਰਥ ਦੀ, ਦਿਸਦੀ ਸ਼ਕਤੀ ਦੀ ਭਗਤੀ ਨਹੀਂ ਕਰਨੀ, ਕਿਉਂਕਿ ਜੋ ਦਿਸੈ ਸੋ ਸਗਲ ਬਿਨਾਸ਼ ਹੈ, ਉਹ ਸਭ ਬਿਨਸਨਹਾਰ ਹੈ। ਬਿਨਸਨਹਾਰ ਨੂੰ ਸਿਮਰਨ ਦਾ ਕੋਈ ਲਾਭ ਨਹੀਂ। ਸਿਮਰਨਾ ਉਸ ਨੂੰ ਹੈ ਜਿਹੜਾ ਅਜੂਨੀ ਹੈ, ਅਜਨਮਾ ਹੈ, ਅਮਰ ਹੈ, ਜਿਹੜਾ ਕਦੇ ਮਰਦਾ ਨਹੀਂ, ਖਤਮ ਨਹੀਂ ਹੁੰਦਾ, ਜਿਹੜਾ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਹੈ। ਉਸ ਇੱਕ ਪਰਮਾਤਮਾ ਦੀ ਬੰਦਗੀ ਕਰਨੀ ਹੈ। ਪਰ ਇੱਥੇ ਦੇਖਣ ਵਿੱਚ ਆਉਂਦਾ ਕਿ ਅਸੀਂ ਸਾਡੇ ਸਿੱਖਾਂ ਵਿੱਚੋਂ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਕਰਮਕਾਂਡੀ ਨੇ, ਜਿਹੜੇ ਇੱਕ ਪਰਮਾਤਮਾ ਦੀ ਇਸ ਸਿਧਾਂਤ ਨੂੰ ਨਹੀਂ ਸਮਝਦੇ, ਇੱਕ ਪਰਮਾਤਮਾ ਦਾ ਅੰਸ਼ ਆਪਣੇ ਆਪ ਨੂੰ ਸਮਝ ਕੇ ਉਸ ਇੱਕ ਪਰਮਾਤਮਾ ਨਾਲ ਇੱਕਮਿਕ ਹੋਣ ਦਾ ਸਿਧਾਂਤ ਨਹੀਂ ਸਮਝਦੇ। ਨਿਰੰਕਾਰ ਦੀ ਪੂਜਾ ਇਸ ਲਈ ਕਰਨੀ ਹੈ, ਉਹ ਸਾਡਾ ਵਾਸਤਵਿਕ ਰੂਪ ਹੈ, ਸਾਡਾ ਨਿਜ ਰੂਪ ਹੈ। ਪਰਮਾਤਮਾ ਦਾ ਅਸਲ ਰੂਪ ਨਿਰੰਕਾਰ ਹੈ। ਉਹਦੇ ਵਿੱਚ ਸਮਾਣਾ ਨਿਰੰਕਾਰ ਹੋ ਕੇ ਸਮਾਇਆ ਜਾ ਸਕਦਾ ਹੈ। ਜਦੋਂ ਇਨਸਾਨ ਦੀ ਸੁਰਤੀ ਬਿਰਤੀ ਆਕਾਰ ਵਿੱਚ ਹੈ, ਸਰਗੁਣ ਰੂਪ ਵਿੱਚ ਹੈ, ਇਤਨੀ ਦੇਰੀ ਉਹ ਨਿਰਗੁਣ ਵਿੱਚ ਸਮਾ ਨਹੀਂ ਸਕਦਾ। ਸਰਗੁਣ ਵਿੱਚ ਰਹਿੰਦੇ ਹੋਇਆਂ ਸੁਰਤੀ ਨੂੰ ਨਿਰਗੁਣ ਵਿੱਚ ਟਿਕਾਉਣਾ ਹੀ ਨਿਰਗੁਣ ਦੇ ਵਿੱਚ ਸਮਾਉਣ ਦਾ ਇੱਕ ਮੁੱਖ ਸਾਧਨ ਹੈ। ਔਰ ਸਾਰਾ ਸਾਰਾ ਜੀਵਨ, ਸਾਰੀ ਜ਼ਿੰਦਗੀ ਉਸ ਨਿਰਗੁਣ ਰੂਪ ਦੇ ਵਿੱਚ ਸੁਰਤੀ ਨੂੰ ਸਮਾ ਕੇ ਰੱਖਣਾ ਹੈ ਔਰ ਨਿਰਗੁਣ ਦੀ ਭੈ ਭਾਵਨਾ ਵਿੱਚ ਰਹਿਣਾ ਹੀ ਜੀਵਨ ਦਾ ਮੁੱਖ ਉਦੇਸ਼ ਹੈ। ਪਰ ਜਦੋਂ ਅਸੀਂ ਦਿਸਦੀਆਂ ਚੀਜ਼ਾਂ ਦੀ ਪੂਜਾ ਕਰਦੇ ਹਾਂ, ਬੁੱਤਾਂ ਦੀ, ਤਸਵੀਰਾਂ ਦੀ, ਮੂਰਤੀਆਂ ਦੀ, ਦੇਵੀ ਦੇਵਤਿਆਂ ਦੀ, ਸੰਸਾਰ ਤੇ ਜੋ ਪੈਦਾ ਹੋ ਕੇ ਆਏ ਉਹਨਾਂ ਦੀ ਪੂਜਾ ਕਰਨੀ, ਜਿਹੜੇ ਸੰਸਾਰ ਜਾ ਕੇ ਆਮ ਇਨਸਾਨ ਦੀ ਤਰ੍ਹਾਂ ਜੀਵਨ ਜੀ ਕੇ ਗਏ, ਆਮ ਇਨਸਾਨ ਦੀ ਤਰ੍ਹਾਂ ਦੁੱਖ ਸੁੱਖ ਭੋਗਦੇ ਰਹੇ, ਆਮ ਇਨਸਾਨ ਦੀ ਤਰ੍ਹਾਂ ਉਹ ਹੱਸੇ ਖੇਡੇ ਵੀ, ਰੋਏ ਧੋਏ ਵੀ, ਉਹਨਾਂ ਨੂੰ ਵੀ ਦੁੱਖ ਰੋਗ ਸੰਤਾਪ ਵਿਆਪੇ, ਉਹ ਹਸਤੀਆਂ ਪੂਜਣ ਯੋਗ ਨਹੀਂ ਹਨ। ਪੂਜਣ ਯੋਗ ਹਸਤੀ ਉਹ ਹੈ ਜਿਸ ਨੂੰ ਕਦੇ ਕੋਈ ਦੁੱਖ ਰੋਗ ਨਹੀਂ ਵਿਆਪਦਾ, ਜਿਹਦਾ ਕੋਈ ਮਾਤਾ ਪਿਤਾ ਨਹੀਂ, ਜਿਹੜਾ ਕਿਸ ਜਿਸ ਨੂੰ ਕਿਸੇ ਨੇ ਜਨਮ ਨਹੀਂ ਦਿੱਤਾ, ਜਿਹੜਾ ਕਦੇ ਜੰਮਦਾ ਮਰਦਾ ਨਹੀਂ। ਸਿੱਖੀ ਵਿੱਚ ਸਿਧਾਂਤ ਉਸ ਇੱਕ ਪ੍ਰਮਾਤਮਾ ਦੀ ਬੰਦਗੀ ਦਾ। ਪਰ ਬੜਾ ਵੇਖਣ ਚ ਆਉਂਦਾ ਕਿ ਗੁਰਮਤਿ ਦੀ ਨਾਲਜ ਨਾ ਹੋਣ ਕਾਰਨ, ਗੁਰਬਾਣੀ ਦੀ ਪੜ੍ਹਾਈ ਔਰ ਗੁਰਬਾਣੀ ਚ ਸਿਧਾਂਤ ਨਾ ਸਮਝਣ ਦੇ ਕਾਰਨ, ਸਤਸੰਗ ਨਾ ਕਰਨ ਦੇ ਕਾਬਲ ਸਿੱਖੀ ਸਰੂਪ ਵਾਲੇ ਲੋਕ ਵੀ ਬਹੁਤ ਸਾਰੇ ਜਿਹੜੇ ਨੇ, ਉਹ ਘਰਾਂ ਵਿੱਚ ਗੁਰੂਆਂ ਦੀਆਂ ਫੋਟੋਆਂ ਲਾ ਕੇ ਰੱਖੀਆਂ ਨੇ, ਦੇਵੀ ਦੇਵਤਿਆਂ ਦੀਆਂ ਫੋਟੋਆਂ ਲਾ ਕੇ ਰੱਖੀਆਂ ਨੇ, ਉਹਨਾਂ ਨੂੰ ਮੱਥੇ ਟੇਕੀ ਜਾਂਦੇ ਨੇ, ਧੂਪ ਦੀਪ ਕਰੀ ਜਾਂਦੇ ਨੇ।
ਗੁਰੂ ਨਾਨਕ ਸਾਹਿਬ ਦੀਆਂ ਜਾਂ ਗੁਰੂ ਸਾਹਿਬਾਨ ਦੀਆਂ ਤੁਸੀਂ ਦੇਖੋ, ਪਲਾਸਟਿਕ ਦੀ ਮੂਰਤੀਆਂ ਵੀ ਕਈਆਂ ਬੱਸਾਂ ਵਿੱਚ, ਗੱਡੀਆਂ ਵਿੱਚ ਅੱਗੇ ਲਗਾਈਆਂ ਹੁੰਦੀਆਂ ਨੇ ਡਰਾਈਵਰਾਂ ਲੋਕਾਂ ਨੇ। ਉਹਨਾਂ ਮੂਰਤੀ ਨੂੰ ਮੱਥੇ ਟੇਕੀ ਜਾਂਦੇ ਨੇ। ਬਈ ਉਹ ਬੰਦੇ ਦੀ ਬਣਾਈ ਹੋਈ ਮੂਰਤੀ, ਤੁਸੀਂ ਉਹਨੂੰ ਮੱਥਾ ਟੇਕਦੇ ਹੋ, ਭਾਈ ਉਹ ਤੁਹਾਡਾ ਕੀ ਸਵਾਰੇਗੀ? ਉਸ ਪਰਮਾਤਮਾ ਦੀ ਬੰਦਗੀ ਕਰੋ ਜਿਸ ਨੇ ਤੁਹਾਡੀ ਮੂਰਤ ਬਣਾਈ ਹੈ। ਇਹ ਤੁਹਾਡਾ ਸਰੀਰ ਜਿਸ ਨੇ ਬਣਾਇਆ, ਉਸ ਦਾ ਸਿਮਰਨ ਕਰਨਾ। ਪਰ ਨਹੀਂ, ਸਿੱਖੀ ਸਿਧਾਂਤ ਨਾ ਸਮਝਣ ਦੇ ਕਾਰਨ ਅਸੀਂ ਪੂਜਾ ਦੇ ਮਾਮਲੇ ਵਿੱਚ ਹੀ ਕਰਮਕਾਂਡੀ ਬਣ ਗਏ ਹਾਂ। ਦੇਵੀ ਦੇਵਤਿਆਂ ਦੀ ਪੂਜਾ ਤੇ ਟੁਰੇ ਹੁੰਦੇ ਨੇ, ਕਈ ਤੀਰਥ ਯਾਤਰਾ ਦੇ ਟੁਰੇ ਹੁੰਦੇ ਨੇ, ਅਨੁਮਤੀ ਤੀਰਥਾਂ ਤੇ ਟੁਰੇ ਹੁੰਦੇ ਨੇ, ਚੁੰਨੀਆਂ ਪੱਗਾਂ ਨਾਲ ਬੱਧੀਆਂ ਹੋਈਆਂ ਲਾਲ, ਪਤਾ ਹੀ ਨਹੀਂ ਵੀ ਕਿੱਥੇ ਸਿਰ ਝੁਕਾਉਣਾ, ਕਿੱਥੇ ਨਹੀਂ ਝੁਕਾਉਣਾ, ਕਿਹੜੀ ਹਸਤੀ ਪੂਜਨ ਯੋਗ ਹੈ, ਕਿਹੜੀ ਨਹੀਂ। ਤੋ ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਕਰਨੀਆਂ ਜਿਹੜੀਆਂ, ਇਹ ਸਿੱਖੀ ਸਿਧਾਂਤ ਨਹੀਂ ਹਨ, ਇਹ ਕਰਮਕਾਂਡ ਹਨ। ਹੋਰ ਕਿਸੇ ਵੀ ਹਸਤੀ ਦੀ ਪੂਜਾ ਲਈ ਕੋਈ ਵੀ ਸਾਧਨ ਕਰਨੇ, ਉਹ ਜਿਹੜੇ ਕਰਮ ਅਸੀਂ ਕਰਾਂਗੇ, ਉਹ ਸਭ ਕਰਮ ਕਾਂਡਾਂ ਵਿੱਚ ਆ ਜਾਂਦਾ। ਦੂਜੀ ਚੀਜ਼ ਇੱਥੇ ਸਿਧਾਂਤ ਹੈ ਸਤਿਗੁਰੂ ਦਾ। ਸਤਿਗੁਰੂ ਉਹ ਹੈ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਐਸੀ ਹਸਤੀ ਜਿਸ ਨੇ ਪਰਮਾਤਮਾ ਨੂੰ ਮਹਿਸੂਸ ਕੀਤਾ, ਜੋ ਪਰਮਾਤਮਾ ਜਿਸ ਦੇ ਅੰਦਰ ਪੂਰਨ ਤੌਰ ਤੇ ਜਿਸ ਦਾ ਪ੍ਰਕਾਸ਼ ਹੋ ਗਿਆ, ਗਿਆਨ ਹੋ ਗਿਆ, ਉਸ ਉਸ ਰੱਬੀ ਹੁਕਮ ਰਜ਼ਾ ਵਿੱਚ ਚੱਲਣ ਵਾਲਾ ਬੰਦਾ ਉਹ ਹੈ ਸਤਿਗੁਰੂ, ਜਿਹੜਾ ਪਰਮਾਤਮਾ ਨਾਲ ਜੋੜ ਸਕੇ। ਐਵੇਂ ਜਣਾ ਖਣਾ ਉੱਠ ਕੇ ਚੋਲੇ ਪਾ ਕੇ ਡੇਰੇ ਬਣਾ ਕੇ ਬਹਿ ਜਾਂਦਾ ਹੈ। ਇਹਨਾਂ ਦੀ ਪੂਜਾ ਪ੍ਰਤਿਸ਼ਠਾ ਕਰਨੀ, ਇਹਨਾਂ ਨੂੰ ਗੁਰੂ ਧਾਰਨ ਕਰਨ ਨਾਲ ਵੀ ਕਰਮਕਾਂਡ ਹੀ ਸਿਖਾਉਂਦੇ ਨੇ। ਉਹ ਐਸੀਆਂ ਰਹਿਤਾਂ ਬਹਿਤਾਂ ਜਿਹਦੇ ਉਹਨਾਂ ਦੇ ਡੇਰੇ, ਉਹਨਾਂ ਦੇ ਹਲਵੇ ਮੰਡੇ, ਉਹਨਾਂ ਦੀ ਐਸ਼ੋ ਇਸ਼ਰਤ ਚੱਲਦੀ ਰਹੇ। ਐਸੇ ਕਰਮ ਅਗਰ ਅਸੀਂ ਵੀ ਕਰਦੇ ਹਾਂ, ਇਹ ਡੇਰੇਦਾਰ ਲੋਕ ਉਹ ਤੇ ਪਖੰਡ ਕਰਦੇ ਹੀ ਨੇ ਆਪਣੇ ਮਤਲਬ ਪਿੱਛੇ, ਪਰ ਉਹਨਾਂ ਦਾ ਪਖੰਡ ਕਾਮਯਾਬ ਤਾਂ ਹੈ ਕਿ ਅਸੀਂ ਸਿੱਖੀ ਤੋਂ ਕੋਰੇ ਹਾਂ। ਸਾਨੂੰ ਅਗਰ ਸਿੱਖੀ ਸਿਧਾਂਤਾਂ ਦਾ ਪਤਾ ਹੋਵੇ, ਇਸ ਵਾਸਤੇ ਗੁਰੂ ਸਾਹਿਬ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਗਏ ਸਨ ਕਿ ਸਾਨੂੰ ਕਿਸੇ ਸਾਧ ਦੀ ਲੋੜ ਨਾ ਪਵੇ, ਕਿਉਂਕਿ ਸਾਧਾਂ ਦਾ ਕੋਈ ਪਤਾ ਨਹੀਂ ਕਿਹੜਾ ਕਦੋਂ ਠੱਗ ਨਿਕਲ ਆਉਂਦਾ। ਤੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਨਿਰੋਲ ਸੱਚ ਗੁਰੂ ਸਾਹਿਬ ਦੇ ਮੁਖੋਂ ਉਚਾਰਨ ਹੋਈ ਹੈ। ਸਾਧਾਂ ਕੋਲ ਵੀ ਜਾ ਕੇ ਤੁਸੀਂ ਉਪਦੇਸ਼ ਲੈਂਦੇ ਹੋ, ਉਹ ਵੀ ਮੂੰਹ ਬੋਲਦੇ ਨੇ, ਉਹਨਾਂ ਦੇ ਦਿੱਤੇ ਗਿਆਨ ਨੂੰ ਹੀ ਤੁਸੀਂ ਆਪਣਾ ਗੁਰੂ ਸਮਝਦੇ ਹੋ। ਤੇ ਗੁਰੂ ਸਾਹਿਬ ਜੋ ਗਿਆਨ ਸਾਡੇ ਵਾਸਤੇ ਲਿਖਤ ਰੂਪ ਹੀ ਸਾਨੂੰ ਦੇ ਗਏ ਹਨ, ਉਹਦੇ ਲੜ ਲੱਗ ਕੇ ਅਸੀਂ ਚੱਲਣਾ ਹੈ। ਅਸੀਂ ਲੋਕ ਇਹ ਡੇਰੇ ਚਲਾ ਰਹੇ ਹਾਂ। ਅਗਰ ਆਮ ਸਿੱਖ ਸੂਝਵਾਨ ਹੋਵੇ, ਉਸ ਗੁਰੂ ਗ੍ਰੰਥ ਸਾਹਿਬ ਦੀ ਲੜ ਲੱਗ ਕੇ ਉਸਨੇ ਆਪਣੇ ਆਤਮ ਪ੍ਰਕਾਸ਼ ਨੂੰ ਪ੍ਰਾਪਤ ਕਰ ਲਿਆ ਹੋਵੇ, ਉਹ ਬੇਗਮਪੁਰਾ ਸ਼ਹਿਰ ਦਾ ਵਾਸੀ ਬਣ ਗਿਆ ਹੋਵੇ, ਜਿਉਂਦੇ ਜੀ ਹੀ ਸੱਚਖੰਡ ਦਾ ਵਾਸੀ ਬਣ ਗਿਆ ਹੋਵੇ, ਸੱਚਖੰਡ ਉਹਦੀ ਸੁਰਤੀ ਜੁੜਦੀ ਹੋਵੇ, ਉਸ ਨੂੰ ਕਿਸੇ ਡੇਰੇਦਾਰ ਦੇ ਚਰਨਾਂ 'ਚ ਜਾ ਕੇ ਮੱਥੇ ਟੇਕਣ ਦੀ ਲੋੜ ਨਹੀਂ ਹੁੰਦੀ। ਇਹ ਦੂਜਾ ਵੱਡਾ ਕਰਮਕਾਂਡ ਅਸੀਂ ਸਤਿਗੁਰੂ ਦੇ ਵਿਸ਼ੇ ਵਿੱਚ ਵੀ ਨਹੀਂ ਸਮਝਦੇ ਕਿ ਸ਼ਬਦ ਗੁਰੂ ਹੈ। ਗੁਰੂ ਦਾ ਸਰੀਰ ਸਿਰਫ ਕੇਵਲ ਸ਼ਬਦ ਨੂੰ ਵਰਤਾਉਣ ਵਾਲਾ ਸੀ। ਅੱਜ ਗੁਰੂ ਦੇ ਸ਼ਬਦ ਨੂੰ ਗੁਰੂ ਖਾਲਸੇ ਦਾ ਸਰੀਰ ਵਰਤਾਉਂਦਾ ਹੈ। ਤਿਆਰ ਬਰ ਤਿਆਰ ਸਿੰਘ ਪਾਠ ਕਰਦੇ ਨੇ, ਕੀਰਤਨ ਕਰਦੇ ਨੇ, ਕਥਾ ਵਾਰਤਾ ਕਰਕੇ ਸਾਨੂੰ ਗੁਰਮਤਿ ਨਾਲ ਦ੍ਰਿੜ ਕਰਾਉਂਦਾ। ਅੱਜ ਗੁਰੂ ਕੇ ਸਿੱਖ ਦਾ ਸਰੀਰ ਗੁਰੂ ਦੇ ਸਰੀਰ ਦਾ ਰੋਲ ਅਦਾ ਕਰਦਾ। ਸਤਿਗੁਰੂ ਖਾਲਸਾ ਮੇਰੋ ਸਤਿਗੁਰੂ ਪੂਰਾ, ਖਾਲਸਾ ਮੇਰੋ ਸੱਜਣ ਸੂਰਾ, ਇਹ ਗੁਰੂ ਪਾਤਸ਼ਾਹ ਮਨ ਬਖਸ਼ ਗਏ ਨੇ। ਤੇ ਗੁਰੂ ਧਾਰਨ ਕਰਨਾ ਹੋਵੇ ਤੇ ਅਸੀਂ ਪੰਜਾਂ ਸਿੰਘਾਂ ਪਾਸ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਗੁਰੂ ਧਾਰਨ ਕਰਦੇ ਹਾਂ। ਲਿਹਾਜ਼ਾ ਇਸ ਮਾਮਲੇ ਵਿੱਚ ਵੀ ਕਰਮ ਕਾਂਡ ਅਸੀਂ ਬਚੀਏ। ਫਿਰ ਸਾਡੇ ਜਨਮ ਸੰਸਕਾਰਾਂ ਦੇ ਟਾਈਮ ਵੀ ਅਸੀਂ ਬਹੁਤ ਸਾਰੇ ਕਰਮਕਾਂਡ, ਘਰ ਵਿੱਚ ਬੱਚੇ ਦਾ ਜਨਮ ਹੁੰਦਾ, ਨੱਚ ਨੱਚ ਕੇ, ਕੁਦਾੜੇ ਮਾਰ ਮਾਰ ਕੇ ਅਸੀਂ ਤੇ ਦੇ ਭੰਗੜੇ ਦੇ ਖੁਸ਼ੀਆਂ ਮਨਾਈ ਜਾਂਦੇ ਹਾਂ। ਗੁਰੂ ਸਾਹਿਬ ਦੇ ਬਾਣੀ ਕਹਿੰਦੇ ਨੇ, ਜਨਮੈ ਕੋ ਵਾਜੇ ਵਾਧਾਏ, ਸੋਹਿਲੜੇ ਅਗਿਆਨੀ ਗਾਏ। ਅਗਿਆਨੀ ਬੰਦਾ ਜਿਹੜਾ ਕਿਸੇ ਦੇ ਜਨਮ ਤੇ ਨੱਚਦਾ ਬੁਰਕਦਾ, ਬੜੀ ਖੁਸ਼ੀ ਮਨਾਉਂਦਾ। ਕਿਉਂ ਕਿ ਇੱਥੇ ਤੇ ਜੋ ਜਨਮੈ ਸੋ ਜਾਣੋ ਮੂਆ, ਇੱਥੇ ਤੇ ਦਮ ਦਮ ਸੌਦਾ ਸੰਭਾਲਦਾ ਦਮ ਨਾ ਬਿਰਥਾ ਜਾਏ, ਇਹ ਉਪਦੇਸ਼ ਹੈ। ਮੈਂ ਸਵਾਸ ਸਵਾਸ ਪ੍ਰਭੂ ਦਾ ਸਿਮਰਨ ਕਰੋ ਬਾਈ, ਕੀ ਪਤਾ ਕਿ ਇਨਸਾਨ ਦਾ ਕਿਹੜਾ ਸਵਾਸ ਆਖਰੀ ਹੋਵੇ। ਇਹ ਜਿਸ ਬੰਦੇ ਦੀ ਜ਼ਿੰਦਗੀ ਦਾ ਕੋਈ ਭਰੋਸਾ ਹੀ ਨਹੀਂ ਹੈ ਤੇ ਫਿਰ ਜਨਮ ਦੀ ਕਾਹਦੀ ਖੁਸ਼ੀ ਹੈ? ਜਨਮ ਦੀ ਖੁਸ਼ੀ ਤਾਂ ਹੈ, ਸਾਡਾ ਜਨਮ ਤਾਂ ਸਫਲ ਹੈ ਜੇ ਇਸ ਜਨਮ ਲੈ ਕੇ ਅਸੀਂ ਜਿਸ ਕਾਰਜ ਲਈ ਸੰਸਾਰ ਤੇ ਆਏ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੋਬਿੰਦ ਦਾ ਮਿਲਾਪ ਜਿਸ ਅਸੀਂ ਆਪਣੇ ਬੱਚਿਆਂ ਨੂੰ ਕਰਵਾ ਸਕੀਏ, ਬੱਚਿਆਂ ਦਾ ਇੰਨਾ ਉੱਚਾ ਆਤਮਿਕ ਜੀਵਨ ਬਣਾ ਸਕੀਏ, ਆਪਣਾ ਬਣਾ ਸਕੀਏ, ਤਾਂ ਤੇ ਮੁਬਾਰਕ ਦੀ ਗੱਲ ਹੈ। ਫਿਰ ਤੇ ਖੁਸ਼ੀ ਵਿੱਚ, ਉਮਾਹ ਵਿੱਚ ਬੰਦੇ ਦਾ ਮਨ ਨੱਚਦਾ, ਨਾਚ ਰੇ ਮਨ ਗੁਰ ਕੇ ਆਗੈ। ਫਿਰ ਗੁਰੂ ਦੇ ਅੱਗੇ ਸਾਡਾ ਮਨ ਨੱਚੇ, ਬਾਹਰ ਮਾਇਆ ਦੇ ਹੱਥਾਂ ਤੇ ਨਾ ਨੱਚੇ, ਫਿਰ ਤੇ ਕੋਈ ਖੁਸ਼ੀ ਦੀ ਗੱਲ ਹੈ। ਕੇਵਲ ਜਨਮ ਲੈਣਾ ਉਹ ਕਾਹਦੀ ਖੁਸ਼ੀ ਦੀ ਗੱਲ ਹੈ? ਤੋ ਜਨਮ ਵੇਲੇ ਅਸੀਂ ਇਹੋ ਜਿਹੀਆਂ ਬੇਲੋੜੀਆਂ ਖੁਸ਼ੀਆਂ, ਬੇਲੋੜੇ ਭੰਗੜੇ, ਢੋਲ ਢਮਾਕੇ ਕਰਨੇ। ਫਿਰ ਕਈ ਦਫਾ ਪਾਠ ਰਖਾਉਂਦੇ ਨੇ, ਪਾਠ ਭਾਈ ਕਰ ਜਾਂਦੇ ਨੇ, ਸੁਣਦਾ ਕੋਈ ਹੈ ਨਹੀਂ, ਅੰਦਰ ਬਾਹਰ ਆਏ ਗਏ ਦੀ ਸੇਵਾ ਸੰਭਾਲ ਹੁੰਦੀ ਰਹੀ, ਉਹ ਪਾਠ ਵੀ ਸ਼ੁੱਧ ਹੋ ਰਿਹਾ ਨਹੀਂ ਹੋ ਰਿਹਾ, ਇਸ ਪਾਸੇ ਕੋਈ ਕਿਸੇ ਦਾ ਧਿਆਨ ਨਹੀਂ ਹੈ। ਇਹ ਵੀ ਸਾਰੀ ਚੀਜ਼ਾਂ ਅਸੀਂ ਗੁਰਬਾਣੀ ਨੂੰ ਵੀ ਕਰਮਕਾਂਡ ਬਣਾ ਕੇ ਰੱਖ ਦਿੱਤਾ। ਗੁਰਬਾਣੀ 'ਚ ਕਿਤੇ ਨਹੀਂ ਲਿਖਿਆ ਵੀ ਪਾਠ ਕਿਸੇ ਦੂਜੇ ਕੋਲੋਂ ਕਰਾਓ ਤੇ ਲਾਭ ਤੁਹਾਨੂੰ ਹੋਏਗਾ, ਐਸਾ ਕਿਤੇ ਨਹੀਂ ਲਿਖਿਆ। ਇੱਥੇ ਤੇ ਅਗਰ ਅਸੀਂ ਆਪੇ ਪੜ੍ਹਦੇ ਹਾਂ, ਉਸ ਨੂੰ ਮੰਨਦੇ ਨਹੀਂ, ਤਾਂ ਵੀ ਕੋਈ ਲਾਭ ਨਹੀਂ। ਪੂਰਾ ਸ਼ਲੋਕ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ। ਇਹ ਸ਼ਲੋਕ ਪੂਰਾ ਗੁਰੂ ਜੀ ਨੇ ਕਹਿ ਦਿੱਤਾ ਕਿ ਖਾਲੀ ਪੜ੍ਹਨਾ ਜਿਹੜਾ ਨਾ, ਇਹ ਹਉਮੈ ਦੀ ਚਿਖਾ ਨੇ, ਕਿਉਂਕਿ ਨਾਨਕ ਲੇਖੈ ਇੱਕ ਗੱਲ, ਉਹ ਕਿਹੜੀ? ਕਿ ਜੋ ਤੁਸੀਂ ਪੜ੍ਹਿਆ, ਉਹ ਵਿਚਾਰਿਆ, ਉਹ ਸਮਝ ਆਈ, ਉਸ ਨੂੰ ਪ੍ਰਵਾਨ ਕੀਤਾ, ਉਹਦੇ ਅਨੁਸਾਰ ਜੀਵਨ ਜੀ ਰਹੇ ਹੋ, ਨਹੀਂ ਤੇ ਸਭ ਹਉਮੈ ਝਖਣਾ, ਬਾਕੀ ਸਭ ਹਉਮੈ ਦੀ ਝਖਾਂ ਨੇ ਨਿਰੀਆਂ। ਤੋ ਅਸੀਂ ਗੁਰਬਾਣੀ ਨੂੰ ਵੀ, ਗੁਰਬਾਣੀ ਪੜ੍ਹਨ ਦਾ ਵੀ ਕਰਮਕਾਂਡ ਬਣਾ ਕੇ ਰੱਖ ਦਿੱਤਾ। ਇਹ ਗੁਰਬਾਣੀ ਪੜ੍ਹਨਾ ਕਿਸ ਤਰ੍ਹਾਂ ਅਸੀਂ ਕਰਮਕਾਂਡ ਬਣਾ ਲਿਆ ਕਿ ਕੋਈ ਪਤਾ ਨਹੀਂ ਇਹਦੇ ਮਤਲਬ ਕੀ ਨੇ, ਇਹਦੇ ਅਰਥ ਕੀ ਨੇ, ਬਸ ਕਰੀ ਜਾ ਰਹੇ, ਪਾਠ ਪੜ੍ਹੀ ਜਾ ਰਹੇ, ਮਤਲਬ ਦਾ ਕੋਈ ਪਤਾ ਨਹੀਂ। ਉਹ ਕਿਹੜੀ ਚੀਜ਼ ਗੁਰਬਾਣੀ ਮਨਾ ਕਰ ਰਹੀ ਹੈ, ਕਿਹੜੀ ਕਰਨ ਨੂੰ ਕਰ ਰਹੀ, ਇਸ ਪਾਸੇ ਕੋਈ ਧਿਆਨ ਨਹੀਂ ਦੇਣਾ। ਐਵੇਂ ਸੁੱਕੇ ਪਾਠ ਕਰੀ ਜਾਣਾ, ਇਹ ਵੀ ਤਾਂ ਪਾਠ ਕਰਨਾ ਵੀ ਕਰਮਕਾਂਡ ਹੀ ਹੈ। ਛੜੇ ਪਾਠ ਕਰੀ ਜਾਣਾ, ਉਹਨੂੰ ਸਮਝਣਾ ਨਾ ਔਰ ਗੁਰਬਾਣੀ ਅਨੁਸਾਰ ਚੱਲਣਾ ਨਾ। ਮੈਂ ਇਹ ਗੱਲ ਨੋਟ ਕਰਿਓ, ਪਾਠ ਕਰਨ ਤੋਂ ਮੈਂ ਮਨਾ ਨਹੀਂ ਕਰ ਰਿਹਾ, ਰਸਮੀ ਪਾਠ ਕਰਨੇ, ਕਰਮਕਾਂਡੀ ਪਾਠ ਕਰਨੇ, ਇਹ ਗੁਰਮਤਿ ਪ੍ਰਵਾਨ ਨਹੀਂ। ਗੁਰਬਾਣੀ ਕਿਤੇ ਵੀ ਇਹਨਾਂ ਨੂੰ ਕੋਈ ਮਾਨਤਾ ਨਹੀਂ ਦਿੱਤੀ ਗਈ। ਇੱਥੇ ਦੇ ਇੱਕ ਫੇਸਬੁੱਕ ਤੇ ਤੀਜੇ ਦਿਨ ਬੀਬੀ ਜੀ ਦੀ ਇੱਕ ਫੋਟੋ ਪਈ ਹੁੰਦੀ ਹੈ, ਮਹਾਰਾਜ ਬੜੇ ਮਹਾਨ ਬੀਬੀ ਜੀ ਜੀ ਇਹਨਾਂ ਨੇ ਅਠਤਾਲੀ ਘੰਟੇ ਇੱਕੋ ਚੌਕੜੇ ਅਖੰਡ ਪਾਠ ਕਰਕੇ ਪੂਰਾ ਕੀਤਾ। ਬਈ ਇਹ ਕਿੱਥੇ ਲਿਖਿਆ ਹੈ ਵੀ ਐਸੀ ਹਠ ਧਰਮੀ ਕਰੋ, ਅਠਤਾਲੀ ਘੰਟੇ ਕੁਝ ਖਾਓ ਨਾ ਪੀਓ ਨਾ, ਕਿ ਜੰਗਲ ਪਾਣੀ ਜਾਣ ਦੀ ਵੀ ਲੋੜ ਨਹੀਂ ਪੈਂਦੀ, ਅਠਤਾਲੀ ਘੰਟੇ ਪੂਰੇ। ਮੈਨੂੰ ਤੇ ਗੱਲ ਹੀ ਪਹਿਲੇ ਨਾਮੁਮਕਿਨ ਦਿਸਦੀ ਹੈ। ਜੇ ਕੋਈ ਕਰ ਵੀ ਸਕੇ ਤੇ ਇਹ ਹਠ ਧਰਮੀ ਸਿੱਖੀ 'ਚ ਤਾਂ ਕੋਈ ਮਾਨਤਾ ਨਹੀਂ ਹੈ। ਇੱਥੇ ਤੇ ਸਹਿਜ ਸਹਿਜ ਨਾਲ ਪਾਠ ਕਰਨਾ ਹੈ, ਸੋਚ ਵਿਚਾਰ ਕੇ ਕਰਨਾ ਹੈ। ਉਹ ਫਾਹੀ ਨਹੀਂ ਵੱਢਣੀ, ਪਾਠ ਮੁਕਾਉਣ ਦੀ ਗੱਲ ਨਹੀਂ ਕਰਨੀ, ਜਾਂ ਸਰੀਰ ਨੂੰ ਬੜਾ ਕਸ਼ਟ ਦੇ ਕੇ ਪਾਠ ਕਰ ਲਾਂਗੇ ਤਾਂ ਕੋਈ ਜ਼ਿਆਦਾ ਲਾਭ ਹੋ ਜਾਏਗਾ? ਨਹੀਂ, ਲਾਭ ਹੋਣਾ ਗੁਰਬਾਣੀ ਅਨੁਸਾਰ ਜੀਵਨ ਜਿਉਣ ਨਾਲ, ਜੀਵਨ ਜਿਉਣ ਨਾਲ, ਖਾਲੀ ਪਾਠਾਂ ਨਾਲ ਨਹੀਂ ਹੋਣਾ। ਪਰ ਇਹ ਅਸੀਂ ਜਿਸ ਗੁਰੂ ਨੇ ਸਾਨੂੰ, ਜਿਸ ਬਾਣੀ ਨੇ ਸਾਨੂੰ ਕਰਮਕਾਂਡ ਤੋਂ ਹਟਾਉਣਾ ਸੀ, ਉਸ ਬਾਣੀ ਨੂੰ ਅਸੀਂ ਕਰਮਕਾਂਡ ਬਣਾ ਕੇ ਰੱਖ ਦਿੱਤਾ। ਪਾਠਾਂ ਦੀਆਂ ਲੜੀਆਂ ਚੱਲ ਰਹੀਆਂ ਨੇ।
ਤੋ ਕਹਿੰਦੇ ਨੇ ਜੀ ਕੀ ਕਰੀਏ ਜੀ, ਭਾਈਆਂ ਦੀ ਆਮਦਨ ਹੈ ਜੀ, ਅਖੰਡ ਪਾਠ ਭਾਈਆਂ ਦੀ ਆਮਦਨ ਹੈ। ਉਹ ਵੀ ਇੱਕ ਰੋਜ਼ੀ ਰੋਟੀ ਦਾ ਜ਼ਰੀਆ ਬਣਾ ਲਿਆ ਸੀ ਆਪਣੇ ਗੁਰੂ ਨੂੰ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹੱਟੀ ਬਣਾ ਲਈ ਅਸਾਂ। ਇਹ ਕਮ ਸੇ ਕਮ ਇਹ ਕਰਮਕਾਂਡ ਪਖੰਡ ਇਹ ਅਸੀਂ ਛੱਡੀਏ, ਇਹਨਾਂ ਕਰਮ ਤੋਂ ਬਚੀਏ, ਗੁਰੂ ਦੀ ਸਹੀ ਮਾਨਤਾ ਸਮਝੀਏ। ਇਹ ਬਚਪਨ ਵਿੱਚ ਹੀ ਜਨਮ ਸੰਸਕਾਰ ਵੇਲੇ, ਫਿਰ ਉਸ ਤੋਂ ਬਾਅਦ ਸਾਲੋਂ ਸਾਲ ਅਨਮਤੀ ਲੋਕਾਂ ਦੀ ਰੀਸੋ ਰੀਸੀ। ਸਾਡੇ ਵੀ ਬਹੁਤ ਸਾਰੇ ਲੋਕ ਜੀ ਜਨਮ ਦਿਨ ਮਨਾਉਣਾ ਸ਼ੁਰੂ ਹੋ ਗਏ ਨੇ, ਜੇ ਕੇਕ ਕੱਟੀ ਜਾ ਰਹੇ ਨੇ, ਡਰਾਮੇ ਕਰੀ ਜਾ ਰਹੇ ਨੇ। ਕੀ ਜਨਮ ਦਿਨ ਦੀ ਖੁਸ਼ੀਆਂ ਬਈ, ਕਿੱਥੇ ਸਾਡੀ ਨਾ ਰਹਿਤ ਮਰਿਆਦਾ ਲਿਖਿਆ, ਨਾ ਗੁਰਬਾਣੀ ਵਿੱਚ ਕਿਤੇ। ਜਨਨੀ ਜਾਣਤ ਸੁਤ ਬੜਾ ਹੋਤ ਹੈ, ਇਤਨਾ ਕੋ ਨ ਜਾਣੈ ਕਿ ਦਿਨ ਦਿਨ ਅਉਧ ਘਟਤ ਹੈ। ਇਹ ਉਮਰ ਤੇ ਘਟ ਰਹੀ ਹੈ ਭਾਈ, ਇੱਕ ਸਾਲ ਉਮਰ ਜੇ ਇਧਰੋਂ ਤੁਹਾਨੂੰ ਵੱਧਦੀ ਲੱਗਦੀ ਹੈ ਤਾਂ ਉਧਰੋਂ ਇੱਕ ਸਾਲ ਘਟੀ ਵੀ ਤੇ ਹੈ। ਫਿਰ ਖੁਸ਼ੀ ਕਿਸ ਗੱਲ ਦੀ ਮਨਾ ਰਹੇ ਹੋ, ਉਮਰ ਵਧਣ ਦੀ ਕਿ ਉਮਰ ਘਟਣ ਦੀ? ਇਹ ਬੇਲੋੜੀਆਂ ਬੇਮਤਲਬੀਆਂ ਰਸਮਾਂ ਇਸ ਸੰਬੰਧ ਵਿੱਚ ਅਸੀਂ ਕਰਦੇ ਹਾਂ। ਉਸ ਤੋਂ ਬਾਅਦ ਆਨੰਦ ਕਾਰਜ ਦੇ ਟਾਈਮ ਤੁਸੀਂ ਸਭ ਜਾਣਦੇ ਹੋ ਕਿਸ ਕਿਸਮ ਦੀਆਂ ਬੇਢੰਗੇ ਕਰਮਕਾਂਡ ਵਿਆਹ ਦੇ ਵੇਲੇ। ਅੱਛਾ, ਖਰੀਦੋ ਫਰੋਖਤ, ਸੋਨੇ ਚਾਂਦੀ ਦੇ ਮੁਜ਼ਾਹਰੇ, ਬੜੇ ਬੜੇ ਕੀਮਤੀ ਕੱਪੜੇ ਦੇ ਮੁਜ਼ਾਹਰੇ, ਆਪਣਾ ਸਿੱਖੀ ਲਿਬਾਸ ਅਸੀਂ ਤਿਆਗ ਕੇ ਤੇ ਹੋਰ ਹੀ ਕੁਝ ਊਟ ਪਟਾਂਗ ਲਿਬਾਸ ਪਹਿਨ ਕੇ ਅਸੀਂ ਤੁਰੀ ਫਿਰਦੇ ਹਾਂ ਵਿਆਹ ਦੇ ਵਿੱਚ। ਫਿਰ ਸ਼ਰਾਬਾਂ ਦੇ ਇਸਤੇਮਾਲ, ਕਿਸ ਕਿਸ ਕਿਸਮ ਦੀ ਕਈ ਕਿਸਮ ਦੀਆਂ ਪਾਰਟੀਆਂ, ਇਤਨਾ ਸਾਰਾ ਸਾਰਾ ਕੰਮ ਸੀ ਘੰਟੇ ਦੋ ਘੰਟੇ ਦਾ ਬਈ ਸੰਗਤ ਜਾ ਕੇ ਗੁਰਦੁਆਰੇ ਜੁੜੇ, ਪੇਤੇ ਪੁੱਤੇ ਦੋਵੇਂ ਪਰਿਵਾਰ ਜੁੜਨ, ਮਹਾਰਾਜ ਦੀ ਬਾਣੀ ਦਾ ਕੀਰਤਨ ਹੋਵੇ, ਉੱਥੇ ਮਰਿਆਦਾ ਅਨੁਸਾਰ ਸਿੱਖੀ ਸਿਧਾਂਤ ਸਮਝਾਇਆ ਜਾਵੇ ਆਨੰਦ ਕਾਰਜ ਦੇ ਸੰਬੰਧ ਵਿੱਚ। ਉਸ ਤੋਂ ਬਾਅਦ ਚਾਰ ਲਾਵਾਂ ਹੋਣ ਤੇ ਅਰਦਾਸਾਂ ਹੋਵੇ ਤੇ ਸਮਾਪਤੀ। ਅਸੀਂ ਕਈ ਕਈ ਮਹੀਨੇ ਪੀਣਾ ਪਾ ਕੇ ਰੱਖਿਆ, ਚਾਰ ਚਾਰ ਦਿਨ, ਪੰਜ ਪੰਜ ਦਿਨ ਸਾਡੇ ਫੰਕਸ਼ਨ ਹੀ ਨਹੀਂ ਮੁੱਕਦੇ, ਐਵੇਂ ਖਾਣ ਪੀਣ ਮੌਜਾਂ ਕਰਨ ਵਾਸਤੇ। ਇਸ ਨੂੰ ਆਨੰਦ ਕਾਰਜ ਨਹੀਂ ਰਹਿਣ ਦਿੱਤਾ ਅਸੀਂ, ਅਸੀਂ ਮੌਜ ਕਾਰਜ ਬਣਾ ਦਿੱਤਾ ਇਸ ਨੂੰ। ਤੇ ਉਹ ਇਹ ਵਿਸ਼ਾ ਅਜੇ ਕੁਝ ਦਿਨ ਹੋਰ ਚੱਲਣਾ ਕਰਮਕਾਂਡ, ਕਿਉਂਕਿ ਬੜੇ ਲੰਬੇ ਚੌੜੇ ਕਰਮਕਾਂਡ ਅਸੀਂ ਫਸੇ ਹੋਏ ਹਾਂ। ਅੱਜ ਅਸੀਂ ਫਿਲਹਾਲ ਇੱਥੇ ਸਮਾਪਤੀ ਕਰਦੇ ਹਾਂ। ਆਨੰਦ ਕਾਰਜ ਦੇ ਵਿਸ਼ੇ ਵਿੱਚ ਕੁਝ ਗਲਤੀਆਂ ਜਿਹੜੀਆਂ ਅਸੀਂ ਹੋਰ ਕਰ ਰਹੇ ਹਾਂ, ਜਿਹਨਾਂ ਨੂੰ ਅਸੀਂ ਕਰਮਕਾਂਡ ਬਣਾ ਕੇ ਬਹਿ ਗਏ ਹਾਂ, ਇਹ ਅੱਗੇ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।